ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ YouTube channel ਤੇ। ਅੱਜ ਦੀ ਵੀਡੀਓ ਵਿੱਚ ਬਣਾਵਾਂਗੇ ਜੀ ਆਪਾਂ ਬੈਂਗਣ ਦਾ ਭੜਥਾ। ਉਸ ਦੇ ਲਈ ਆਪਾਂ ਜੀ ਬੈਂਗਣੀਆਂ ਇਹਨੂੰ ਸਮਾਰ ਕੇ ਆਪਾਂ ਛਿੱਲ ਲੈਣੀ ਆ। ਇਸੇ ਤਰ੍ਹਾਂ ਹੀ ਆਪਾਂ ਜਿਹੜੀ ਬੈਂਗਣੀ ਆ ਉਹ ਸਾਰੇ ਛਿੱਲ ਲਵਾਂਗੇ। ਫਿਰ ਇਸ ਤੋਂ ਬਾਅਦ ਇਸ ਨੂੰ ਆਪਾਂ ਕੱਟ ਲਵਾਂਗੇ ਬਰੀਕ ਪੀਸ। ਛਿੱਲ ਕੇ ਹੀ ਜਿਹੜੀ ਬੈਂਗਣੀ ਆ ਉਹ ਆਪਾਂ ਕੱਟਣੀ ਹੈਗੀ, ਤਾਂ ਕਿ ਜਿਹੜਾ ਭੜਥਾ ਹੈਗਾ ਉਹ ਬਹੁਤ ਸਵਾਦ ਬਣ ਜਾਵੇ। ਉਹ ਜੀ ਆਪਾਂ ਬੈਂਗਣ ਸੀਗੇ ਜਿਹੜੇ ਸਾਰੇ ਕੱਟ ਲੈਤੇ ਨੇ। ਹੁਣ ਆਪਾਂ ਇਹਨਾਂ ਦਾ ਬਣਾਉਣੇ ਆ ਭੜਥਾ। ਲੋ ਜੀ, ਤੇਲ ਹੋ ਗਿਆ ਸੀ ਗਰਮ। ਆਪਾਂ ਫਾੜੀਆਂ ਜਿਹੜੀਆਂ ਉਹ ਧੋ ਕੇ ਇਹਦੇ ਵਿੱਚ ਪਾ ਦਿੱਤੀਆਂ ਬੈਂਗਣ ਦੀਆਂ, ਤੇ ਆਪਾਂ ਇਹਦੇ ਵਿੱਚ ਬਿਲਕੁਲ ਵੀ ਪਾਣੀ ਨਹੀਂ ਪਾਇਆ। ਆਪਾਂ ਇਸ ਨੂੰ ਚੰਗੀ ਤਰ੍ਹਾਂ ਇਵੇਂ ਜਿੱਕਰੀ ਹਿਲਾਉਂਦੇ ਰਹਾਂਗੇ ਜਦੋਂ ਤੱਕ ਇਹ ਫਾੜੀਆਂ ਨੇ ਜਿਹੜੀਆਂ ਉਹ ਪੂਰੀ ਤਰ੍ਹਾਂ ਬਣ ਕੇ ਤਿਆਰ ਨਹੀਂ ਹੁੰਦੀਆਂ। ਇਵੇਂ ਜਿੱਕਰੀ ਆਪਾਂ ਇਸ ਨੂੰ ਹਿਲਾਉਂਦੇ ਰਹਾਂਗੇ। ਆਪਾਂ ਪਾਣੀ ਜੀ ਇਹਦੇ ਵਿੱਚ ਬਿਲਕੁਲ ਵੀ ਨਹੀਂ ਪਾਇਆ। ਆਪਾਂ ਥੋੜ੍ਹਾ ਟਾਈਮ ਇਹਨੂੰ ਹੋਰ ਭੁੰਨਾਂਗੇ ਤਾਂ ਕਿ ਜਿਹੜਾ ਭੜਥਾ ਹੋਊਗਾ ਉਹ ਵਧੀਆ ਬਣ ਜਾਵੇ। ਆਪਾਂ ਇਸੇ ਤਰ੍ਹਾਂ ਹੀ ਇਹਨਾਂ ਨੂੰ ਫੇਂਟਣਾ ਗਾ। ਲੋ ਜੀ, ਆਪਣਾ ਭੜਥਾ ਹੋ ਗਿਆ ਤਿਆਰ। ਹੁਣ ਆਪਾਂ ਇਸ ਨੂੰ ਲਾਵਾਂਗੇ ਤੜਕਾ। ਆਪਾਂ ਪਹਿਲਾਂ ਇਸ ਨੂੰ ਇੱਕ ਬਰਤਨ ਦੇ ਵਿੱਚ ਕੱਢ ਲਵਾਂਗੇ। ਲੋ ਜੀ, ਆਪਾਂ ਹੁਣ ਭੜਥਾ ਹੋ ਗਿਆ ਆਪਣਾ ਤਿਆਰ, ਤੇ ਆਪਾਂ ਇਹਨੂੰ ਇੱਕ ਬਰਤਨ ਦੇ ਵਿੱਚ ਕੱਢ ਲਵਾਂਗੇ ਕਿਸੇ ਭਾਂਡੇ ਵਿੱਚ, ਤੇ ਗੈਸ ਕਰ ਦਿੱਤਾ ਆਪਾਂ ਬੰਦ। ਫਿਰ ਆਪਾਂ ਇਸ ਨੂੰ ਤੜਕਾ ਲਗਾਵਾਂਗੇ ਚੰਗੀ ਤਰ੍ਹਾਂ। ਆਪਾਂ ਉਸੇ ਪੈਨ ਦੇ ਵਿੱਚ ਹੀ ਤੇਲ ਪਾ ਲਿੱਤਾ ਸੀ, ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀਰਾ। ਤੇਲ ਆਪਣਾ ਗਰਮ ਹੋ ਗਿਆ ਸੀ, ਤੇ ਹੁਣ ਆਪਾਂ ਕੱਟੇ ਹੋਏ ਇਹਦੇ ਵਿੱਚ ਪਾਵਾਂਗੇ ਪਿਆਜ਼। ਹੁਣ ਆਪਾਂ ਇਹਦੇ ਵਿੱਚ ਬਰੀਕ ਕੱਟਿਆ ਹੋਇਆ ਲਸਣ ਜਿਹੜਾ ਉਹ ਵੀ ਆਪਾਂ ਪਾ ਦੇਣਾ ਹੈ। ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਦੋਨਾਂ ਚੀਜ਼ਾਂ ਨੂੰ ਭੁੰਨ ਲਵਾਂਗੇ। ਆਪਣੇ ਪਿਆਜ਼ਾਂ ਦਾ ਜੀ ਥੋੜ੍ਹਾ ਜਿਹਾ ਰੰਗ ਬਦਲ ਗਿਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਟਮਾਟਰ। ਇਹ ਵੀ ਆਪਾਂ ਚੰਗੀ ਤਰ੍ਹਾਂ ਜਿਹੜੇ ਭੁੰਨ ਲੈਣੇ ਹੈਗੇ। ਆਪਾਂ ਬਰੀਕ ਕੱਟੀਆਂ ਹੋਈਆਂ 4 ਹਰੀਆਂ ਮਿਰਚਾਂ ਵੀ ਇਹਦੇ ਵਿੱਚ ਪਾ ਦੇਵਾਂਗੇ। ਥੋੜ੍ਹਾ ਟਾਈਮ ਇਹਨਾਂ ਨੂੰ ਵੀ ਭੁੰਨ ਕੇ ਤੇ ਆਪਾਂ ਲੂਣ ਮਿਰਚ ਜਿਹੜਾ ਆਪਾਂ ਰਸੋਈ ਦੇ ਵਿੱਚ ਮਸਾਲੇ ਹੁੰਦੇ ਨੇ ਉਹ ਆਪਾਂ ਇਸ ਦੇ ਵਿੱਚ ਜਿਹੜੇ ਪਾ ਦੇਣੇ ਹੈਗੇ।
ਹੁਣ ਆਪਾਂ ਨਮਕ, ਗਰਮ ਮਸਾਲਾ ਤੇ ਮਿਰਚ ਲਾਲ, ਹਲਦੀ, ਇਹ ਚੀਜ਼ਾਂ ਆਪਾਂ ਇਸ ਦੇ ਵਿੱਚ ਐਡ ਕਰ ਦੇਵਾਂਗੇ। ਇਹ ਵੀ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦਿਆਂਗੇ ਤਾਂ ਕਿ ਜਿਹੜੇ ਆਪਣੇ ਪਿਆਜ਼ ਨੇ, ਟਮਾਟਰ ਨੇ, ਉਹ ਚੰਗੀ ਤਰ੍ਹਾਂ ਭੁੱਜ ਜਾਣ। ਹੁਣ ਆਪਾਂ ਜਿਹੜਾ ਭੜਥਾ ਬਣਾ ਕੇ ਰੱਖਿਆ ਸੀ, ਇਹ ਵੀ ਇਹਦੇ ਵਿੱਚ ਆਪਾਂ ਮਿਕਸ ਕਰ ਦਿਆਂਗੇ। ਚੰਗੀ ਤਰ੍ਹਾਂ ਇਹਨੂੰ ਆਪਾਂ ਮਿਕਸ ਕਰਾਂਗੇ। ਇਸੇ ਤਰ੍ਹਾਂ ਹੀ ਆਪਾਂ ਇਹਨੂੰ ਹਿਲਾਉਂਦੇ ਰਹਾਂਗੇ। ਫਿਰ ਉਸ ਤੋਂ ਬਾਅਦ 4, 5, 7 ਮਿੰਟਾਂ ਦੇ ਲਈ ਇਹਨੂੰ ਪੱਕਣ ਦੇ ਲਈ ਆਪਾਂ ਢੱਕ ਕੇ ਰੱਖ ਦਾਂਗੇ। ਜਿਹੜਾ ਆਪਾਂ ਚੁੱਲ੍ਹੇ 'ਤੇ ਭੜਥਾ ਬਣਾਉਂਦੇ ਹੁੰਦੇ ਆ ਵੀ ਅੱਗ 'ਤੇ, ਉਹਦੇ ਨਾਲੋਂ ਇਹ ਬਹੁਤ ਹੀ ਸੌਖਾ ਗਾ ਅਤੇ ਬਹੁਤ ਹੀ ਜ਼ਿਆਦਾ ਵਧੀਆ ਬਣ ਜਾਂਦਾ ਗਾ। ਕਿਉਂਕਿ ਪਹਿਲਾਂ ਉਹ ਆਪਾਂ ਨੂੰ ਭੜਥਾ ਜਿਹੜਾ ਹੁੰਦਾ ਗਾ ਬੈਂਗਣ ਦਾ, ਉਹ ਆਪਾਂ ਨੂੰ ਛਿੱਲਣਾ ਪੈਂਦਾ ਗਾ, ਫਿਰ ਵਾਰੀ ਵਾਰੀ ਉਹਨੂੰ ਧੋਣਾ ਪੈਂਦਾ ਤਿੰਨ ਚਾਰ ਵਾਰੀ। ਅਤੇ ਇਹ ਭੜਥਾ ਜਿਹੜਾ ਛਿੱਲ ਕੇ ਧੋ ਕੇ ਬਸ ਸਿਰਫ ਆਪਾਂ ਇਹਨਾਂ ਨੂੰ ਪਕਾਉਣਾ ਹੀ ਹੈਗਾ। ਹੁਣ ਆਪਾਂ ਇਸ ਨੂੰ ਸਿਮ ਗੈਸ ਕਰਕੇ 2 ਕੁ ਮਿੰਟਾਂ ਦੇ ਲਈ ਢੱਕ ਕੇ ਰੱਖ ਦਾਂਗੇ ਤਾਂ ਕਿ ਜਿਹੜੀ ਆਪਣੀ ਹਲਦੀ ਪਾਈ ਹੋਈ ਆ ਉਹਦੀ ਆਪਾਂ ਨੂੰ ਸਮੈਲ ਨਾ ਆਵੇ ਅਤੇ ਚੰਗੀ ਤਰ੍ਹਾਂ ਉਹ ਪੱਕ ਜਾਊਗੀ। ਹੁਣ ਆਪਾਂ ਇਸ ਨੂੰ ਢੱਕ ਕੇ ਰੱਖ ਦਿੰਦੇ ਹਾਂ।
ਆਪਣਾ ਭੜਥਾ ਬਣ ਕੇ ਹੋ ਗਿਆ ਜੀ ਤਿਆਰ। ਤੇ ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ। ਧੰਨਵਾਦ ਜੀ।